ਲਓ ਵੀ ਮਿੱਤਰ ਪਿਆਰਿਓ, ਅੱਜ ਗਿਫਟ ਨਹੀਂ ਰੱਖਣਾ, ਅੱਜ ਇੱਕ ਸਪੈਸ਼ਲ ਆਫਰ ਹੈ। ਅੱਜ ਆਫਰ ਇਹ ਹੈਗਾ ਵੀ ਇਹ ਹੈਗੀ ਮਾਡਰਨ ਕਾਰ ਵਾਸ਼ਿੰਗ, ਇਹਦੇ ਬਿਲਕੁਲ ਸਾਹਮਣੇ ਕਰਨ ਡਾਈਟ ਐਂਡ ਚਿਕਨ ਕਾਰਨਰ। ਤੇ ਆ ਭਾਜੀ ਨੇ ਅੱਜ ਸਪਾਂਸਰ ਕੀਤੀ ਹੈ ਆਪਣੇ ਵੱਲੋਂ। ਕਹਿੰਦੇ ਭਾਜੀ ਅੱਜ ਦੀ ਸਪਾਂਸਰ ਸਾਡੇ ਵੱਲੋਂ ਲਾ ਦਿਓ ਕਿ ਜਿਹੜਾ ਵੀ ਤੁਹਾਡੀ ਵੀਡੀਓ ਤੇ ਵਧੀਆ ਕਮੈਂਟ ਕਰੂਗਾ, ਸਭ ਤੋਂ ਉੱਪਰ ਜਿਹਦਾ ਕਮੈਂਟ ਹੋਊਗਾ, ਉਹਨੂੰ ਕੱਲ ਇੱਕ ਚੈਸਟ ਮਿਲੂਗੀ ਤੇ ਨਾਲ ਹਾਫ ਸੈਲਡ ਮਿਲੂਗਾ ਤੇ ਦੋ ਬੋਇਲ ਐਗ ਮਿਲਣਗੇ। ਤੇ ਹੁਣ ਦੇਖ ਲਓ ਵੀ ਕਿਹਦੀ ਕਿਸਮਤ 'ਚ ਇਹ ਸਮਾਨ ਲਿਖਿਆ। ਇੱਕ ਚੈਸਟ ਮਿਲੂਗੀ, ਦੋ ਬੋਇਲ ਐਗ ਮਿਲਣਗੇ ਤੇ ਹਾਫ ਸਲਾਦ ਮਿਲੂਗਾ, ਜਿਹਦੀ ਕੀਮਤ 100 ਰੁਪਏ ਦੇ ਉੱਤੇ ਹੈ। ਸਲਾਦ ਦੀ ਕੀਮਤ 100 ਰੁਪਏ ਦੀ ਚੈਸਟ, 200 ਹੋ ਗਿਆ, ਦੋ ਬੋਇਲ ਐਗ ਹੋ ਗਏ 30 ਰੁਪਏ ਦੇ, ਕਿੰਨਾ ਹੋ ਗਿਆ ਜੀ? 230 ਰੁਪਏ ਦਾ ਸਮਾਨ ਹੋ ਗਿਆ। ਇਹ ਅੱਜ ਉਹਦੀ ਕਿਸਮਤ ਵਿੱਚ ਹੈ ਜਿਹੜਾ ਸਾਡੇ YouTube ਦੇ ਉੱਤੇ ਵੀਡੀਓ ਤੇ ਜਾ ਕੇ ਸਭ ਤੋਂ ਵਧੀਆ ਕਮੈਂਟ ਕਰੂਗਾ। ਜਿਹਦਾ ਕਮੈਂਟ ਸਭ ਤੋਂ ਉੱਪਰ ਹੋਏਗਾ, ਸਕਰੀਨਸ਼ਾਟ ਮਾਰਾਂਗੇ ਅੱਜ 10 ਵਜੇ ਰਾਤ ਨੂੰ। ਕੱਲ ਨੂੰ ਜਦੋਂ ਮਰਜ਼ੀ ਆ ਕੇ ਕਰਨ ਡਾਈਟ ਚਿਕਨ ਦੇ ਉੱਤੇ ਆ ਨੰਬਰ ਲਿਖਿਆ ਹੋਇਆ ਤੇ ਜਿਹਨੂੰ ਅਸੀਂ ਵਿਨਰ ਐਲਾਨ ਕਰਾਂਗੇ ਵੀ ਤੁਸੀਂ ਵਿਨਰ ਹੋ, ਉਹ ਇੱਥੇ ਆ ਕੇ ਤੇ ਆਪਣਾ ਜਿਹੜਾ ਮੀਲ ਲੈ ਸਕਦਾ ਕੱਲ। ਇਹ ਸਾਡੀ ਅੱਜ ਦੀ ਆਫਰ ਹੈ। ਹੁਣ ਦੇਖ ਲਓ ਕਿੰਨੇ ਵੀ। ਤੇ ਪਰਸੋਂ ਦੀ ਆਫਰ ਇਹ ਹੋਏਗੀ ਸਿਰਫ ਕੁੜੀਆਂ ਲਈ। ਜਿਹੜੀਆਂ ਕੁੜੀਆਂ ਸਾਡੇ ਚੈਨਲ ਨੂੰ ਫੋਲੋ ਕਰਕੇ ਸਕਰੀਨਸ਼ਾਟ ਮਾਰ ਕੇ ਸਾਨੂੰ ਭੇਜਣਗੀਆਂ ਤੇ ਉਹਨਾਂ ਦਾ ਡਰਾ ਕੱਢਾਂਗੇ ਸਾਰੀਆਂ ਕੁੜੀਆਂ ਦਾ। ਤੇ ਜਿਹਦੀ ਪਰਚੀ ਨਿਕਲ ਆਈ ਤੇ ਉਹਨੂੰ ਅਸੀਂ ਲੁਧਿਆਣੇ ਦੇ ਕਿਸੇ ਵੀ ਬਫੇ ਦੇ ਵਿੱਚ Baba Ji Burger Wale ਦਾ ਡਿਨਰ ਕਰਨ ਦਾ ਮੌਕਾ ਦੇਵਾਂਗੇ। ਉਹਨਾਂ ਦੀ ਦੁਕਾਨ ਭਾਵੇਂ ਛੋਟੀ ਹੈ ਪਰ ਏਸੀ ਲੱਗਾ ਹੋਇਆ ਜੀ ਤੇ ਨਾਲ ਸੀਟਿੰਗ ਵੀ ਹੈਗੀ ਹੈ ਜੀ। ਤੁਸੀਂ ਆਪਣੀਆਂ ਦੋਸਤਾਂ ਨਾਲ ਤੇ ਸਹੇਲੀਆਂ ਨਾਲ ਇੱਥੇ ਆ ਕੇ ਇਹਨਾਂ ਦਾ ਵੈਜ ਨੋਨ ਵੈਜ ਕੀ ਕੀ ਹੁੰਦਾ ਭਾਈ ਤੁਹਾਡੇ ਕੋਲ? ਕੀ ਕੀ ਹੁੰਦਾ ਵੀਰੇ?
ਆਪਣੇ ਕੋਲ ਭਾਈ ਡਾਈਟ ਦਾ ਸਾਰਾ ਸਮਾਨ ਹੁੰਦਾ ਸਰ।
ਕੀ ਕੀ ਜੀ?
ਜਿੱਦਾਂ ਸਟੀਮ ਚੈਸਟ ਹੋ ਗਿਆ, ਲੈਗ ਪਾਰਟ ਹੋ ਗਿਆ, ਚਿਕਨ ਸੈਲਡ ਹੋ ਗਿਆ, ਚਿਕਨ ਸੈਂਡਵਿਚ ਹੋ ਗਿਆ, ਰੈਪ ਹੋ ਗਿਆ, ਸਬ ਹੋ ਗਿਆ, ਬਾਕੀ ਭਾਜੀ ਹਾਂਜੀ, ਬਾਕੀ
ਸਾਰਾ ਕੁਝ ਭਾਜੀ। ਮਤਲਬ ਗਾਗਰ 'ਚ ਸਾਗਰ ਭਰੀ ਬੈਠੇ ਹੋ ਭਾਜੀ, ਛੋਟੀ ਜਿਹੀ ਦੁਕਾਨ ਤੇ ਇੰਨਾ ਕੁਝ।
ਹਾਂਜੀ ਹਾਂਜੀ ਭਾਈ, ਸਭ ਕੁਝ। ਬਾਕੀ ਸਾਡੇ ਜਿਮ ਕੋਚ ਹੈਗੇ ਆ, ਜੋ ਕਹਿੰਦੇ ਆ ਆਪਣੇ ਕਸਟਮਰ ਨੂੰ, ਉਹ ਆਂਦੇ ਸਾਡੇ ਕੋਲ, ਆਪਣਾ ਇੱਕ ਸੇਵਾ ਦਾ ਮੌਕਾ ਦਿੰਦੇ ਆ।
ਤੇ ਤੁਸੀਂ ਜੋ ਕਹਿੰਦੇ ਅਸੀਂ ਉਹ ਚੀਜ਼ ਤਿਆਰ ਕਰ ਦਿੰਦੇ ਹੋ?
ਹਾਂਜੀ ਹਾਂਜੀ।
ਜਿਹੋ ਜਿਹਾ ਸੈਲਡ ਖਾਣਾ ਚਾਹਣ। ਵਾਹ ਜੀ ਵਾਹ। ਤੇ ਤੁਸੀਂ ਦੋਸਤੋ ਦੇਖ ਸਕਦੇ ਹੋ, ਹਰ ਚੀਜ਼ ਮੋਤੀਆਂ ਵਰਗੀ ਸਾਫ ਸੁਥਰੀ ਚਮਕਦਾਰ। ਤੇ ਸੌਸਾਂ ਦੇਖ ਲਓ, ਇੰਨੀਆਂ ਸੌਸਾਂ ਤਾਂ ਉਹਨਾਂ ਕੋਲ ਨਹੀਂ ਹੋਣੀਆਂ ਸਬਵੇ ਵਾਲੇ ਕੋਲ, ਜਿੰਨੀਆਂ ਇਹ ਭਾਜੀ ਰੱਖੀ ਬੈਠੇ ਨੇ। ਦੇਖ ਲਓ, ਵਾਹ ਜੀ ਵਾਹ।
ਇਹ ਤੁਸੀਂ ਦੇਖ ਸਕਦੇ ਹੋ। ਵਾਹ ਜੀ ਵਾਹ, ਫਰੈਸ਼ ਐਂਡ ਫਾਈਨ। ਤੇ ਜਿੰਨੇ ਭਾਜੀ ਦੀ ਆ ਚਟਨੀ ਖਾ ਲਈ ਨਾ, ਉਹ ਤਾਂ ਦੁਬਾਰਾ ਕਿਤੇ ਨਹੀਂ ਜਾਂਦਾ ਹੋਰ ਖਾਣ ਫਿਰ। ਇਸ ਚਟਨੀ 'ਚ ਹੀ ਸਾਰਾ ਰਾਜ ਹੈ। ਠੀਕ ਹੈ ਭਾਜੀ, ਕੱਲ ਨੂੰ ਫਿਰ ਮੀਲ ਦੇਣੀ ਨਾ ਭੁੱਲਿਓ, ਠੀਕ ਹੈ ਜੀ, ਸਾਡੇ ਜਿਹੜੇ ਲੱਕੀ ਸਾਡੇ ਲੱਕੀ ਵਿਨਰ ਨੂੰ।
ਹਾਂਜੀ ਭਾਜੀ। ਤੁਸੀਂ ਆਪਣਾ ਦੱਸ ਦਿਓ। ਹੈਗਾ, ਆਪਾਂ ਉਹਨੂੰ ਖਵਾ ਦਾਂਗੇ।
ਠੀਕ ਹੈ ਭਾਜੀ, thank you ਜੀ।
ਓਕੇ।